ਪਹਿਲੇ ਦੀ ਐਂਟਰੀ ਜਿਹੜੀ ਹੋ ਗਈ ਤੇ ਤੁਸੀਂ ਦੇਖਦੇ ਚੱਲੋ। ਲਓ ਜੀ, ਹਰੀ ਝੰਡੀ ਆ ਜਿਹੜੀ ਟਰੈਕਟਰ ਨੂੰ ਦੇਤੀ ਤੇ ਟਰੈਕਟਰ ਆ ਜਿਹੜਾ ਹੁਣ ਆਪਦਾ ਸਟਾਰਟ ਹੋ ਗਿਆ। ਬਾਈ ਟੋਆ ਪੈ ਗਿਆ ਯਾਰ, ਟੋਆ ਪੈ ਗਿਆ ਹੈਪੀ, ਹੈ ਨਾ? ਟੋਆ ਪੈ ਗਿਆ। ਪੋਲਾ ਬਾਹਲਾ ਕਰਤੀ ਜਗ੍ਹਾ। ਟਰੈਕਟਰ ਤਾਂ ਇੰਨਾ ਖੁੱਭ ਗਿਆ ਯਾਰ, ਕਿੱਥੋਂ ਉਹ।
ਜਿੰਨੇ ਜਿੰਨੇ ਦਾ ਬਈ ਇਹਨਾਂ ਨੇ ਉਹ ਕੀਤਾ, ਓਨੇ ਦਾ ਮੈਂ ਇੱਥੇ ਹੀ ਆਇਆ ਓਨੇ ਚਿਰ ਦਾ।
ਅੱਛਾ।
ਚਾਰ ਪੰਜ ਦਿਨ ਇਹਨਾਂ ਨੇ ਆਈਂ ਮਾਰੀ ਰਿਹਾ।
ਬਾਹਲਾ ਪੋਲਾ ਕਰ ਰੱਖਿਆ ਗਾ। ਟਾਇਰਾਂ 'ਚ ਵੀ ਪਾਣੀ ਆ। ਵਜ਼ਨ ਹੀ ਬਾਹਲਾ ਹੋ ਗਿਆ ਟਰਾਲੀ 'ਚ। ਉਹਦੇ ਪਾਣੀ ਦੇ ਕਿਵੇਂ ਦਿਸੀ ਜਾਂਦਾ ਜੋ ਟਾਇਰਾਂ 'ਚ।